ਹਾਂਜੀ ਮੈਮ, ਅੱਜ ਪ੍ਰੈਸ ਕਾਨਫਰੰਸ ਦਾ
ਹਾਂਜੀ।
ਅੱਜ
ਅੱਜ ਸੰਕਲਪ ਪੱਤਰ ਜਾਰੀ ਕਰ ਰਹੇ ਤੁਸੀਂ, ਉਹਦੇ ਬਾਰੇ ਕੁਝ ਜਾਣਕਾਰੀ ਦਿਓ।
ਹਾਂਜੀ, ਅੱਜ ਜੋ BJP ਦਾ ਪੋਲ ਮੈਨੀਫੈਸਟੋ ਹੈ, ਉਹ ਰਿਲੀਜ਼ ਕੀਤਾ ਹੈ। ਵਿਸਤਾਰ ਦੇ ਵਿੱਚ ਤੁਸੀਂ ਜੋ 10 ਮਿੰਟ ਦੀ ਫਿਲਮ ਬਣੀ ਸੀ, ਉਹਦੇ ਵਿੱਚ ਜਿਹੜੀਆਂ 15 ਗਾਰੰਟੀਆਂ ਮੋਦੀ ਸਾਹਿਬ ਔਰ BJP ਨੇ ਦਿੱਤੀਆਂ ਨੇ, ਉਹ ਤੁਹਾਨੂੰ ਦਿਖਾਈਆਂ ਗਈਆਂ ਨੇ।
ਮੈਮ, ਤੁਹਾਨੂੰ ਚੈਲੰਜ ਨਹੀਂ ਲੱਗਦਾ ਜੋ ਸੰਕਲਪ ਤੁਸੀਂ ਦਿਖਾ ਰਹੇ ਹੋ, ਜੋ ਗਰੰਟੀਆਂ ਤੁਸੀਂ ਦਿਖਾ ਰਹੇ ਹੋ, ਇਹ ਤੇ ਕਦੋਂ ਦਿਖਾਓਗੇ ਜੇ ਲੋਕ ਤੁਹਾਨੂੰ ਦੇਖਣ ਦੇਣਗੇ? ਜਿਸ ਤਰੀਕੇ ਨਾਲ ਵਿਰੋਧ ਹੋ ਰਿਹਾ, ਕਿਸਾਨ ਵਿਰੋਧ ਕਰ ਰਹੇ ਨੇ, ਕਿਸਾਨਾਂ ਦਾ ਜਿਸ ਹਿਸਾਬ ਨਾਲ ਵਿਰੋਧ ਚੱਲ ਰਿਹਾ, ਕੀ ਇਹ ਸਮਝਾ ਪਾਉਣਾ ਸੌਖਾ ਹੈ ਤੁਹਾਡੇ ਲਈ BJP ਨੂੰ ਪੰਜਾਬ ਦੇ ਵਿੱਚ?
ਦੇਖੋ, ਮੈਂ ਹਰ ਵਕਤ ਕਹਿੰਦੀ ਹਾਂ, ਜਦ ਇਲੈਕਸ਼ਨ ਹੁੰਦੀ ਹੈ, ਕੋਈ ਚੋਣਾਂ ਹੁੰਦੀਆਂ ਨੇ, ਰਣਨੀਤੀ ਦੇ ਵਿੱਚ ਹਰੇਕ ਪਾਰਟੀ, ਹਰੇਕ ਕੈਂਡੀਡੇਟ ਆਪਣਾ ਵੱਧ ਤੋਂ ਵੱਧ ਜ਼ੋਰ ਲਗਾਉਂਦਾ ਹੈ, ਪਰ ਅੰਤ ਦੇ ਵਿੱਚ ਲੋਕਾਂ ਨੇ ਫਤਵਾ ਦੇਣਾ ਹੈ। ਔਰ ਮੇਰੇ ਖਿਆਲ 'ਚ ਮੈਨੂੰ BJP ਵੱਲੋਂ ਜੋ ਉਤਾਰਿਆ ਗਿਆ ਹੈ, ਮੈਂ ਬਹੁਤ ਵਧੀਆ ਤਰੀਕੇ ਦੇ ਨਾਲ ਅੱਗੇ ਆਪਣੀ ਕੈਂਪੇਨ ਚਲਾ ਰਹੀ ਹਾਂ ਔਰ ਚਲਾਉਂਗੀ, ਔਰ ਫਿਰ ਲੋਕਾਂ ਨੇ ਫਤਵਾ ਦੇਣਾ ਹੈ। ਜਿੱਥੇ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਹਾਂ, ਉਹ ਵਿਰੋਧਤਾ ਕਰ ਰਹੇ ਨੇ, ਉਹ ਉਹਨਾਂ ਦਾ ਹੱਕ ਹੈ, ਉਹ ਇੱਕ ਸੈਕਸ਼ਨ ਹੈਗਾ, ਉਹਨਾਂ ਦਾ ਹੱਕ ਹੈ ਔਰ ਮੈਂ ਬਿਲਕੁਲ ਉਹਨਾਂ ਦੀ ਗੱਲ ਮੰਨਦੀ ਹਾਂ, ਕਿਉਂਕਿ ਅਸੀਂ ਵੀ ਸਾਰੇ ਕਿਤੇ ਨਾ ਕਿਤੇ ਕਿਸਾਨੀ ਨਾਲ ਜੁੜੇ ਹੋਏ ਹਾਂ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਜਾ ਕੇ ਆਪਣੀ ਗੱਲ ਲੋਕਾਂ ਤੱਕ ਪਹੁੰਚਾਈਏ ਔਰ ਫਿਰ ਲੋਕਾਂ 'ਤੇ, ਕਿਉਂਕਿ ਲੋਕਤੰਤਰ ਹੈ, ਲੋਕਾਂ ਦਾ ਫੈਸਲਾ ਸਿਰ ਮੱਥੇ।
ਕੀ ਕਾਰਨ ਕੀ?
ਮੈਂ ਤਾਂ ਵਿਰੋਧਤਾ ਕੀਤੀ ਜਾ ਰਹੀ ਜਾਂ ਕਰਵਾਈ ਜਾ ਰਹੀ?
ਇਹ ਤੁਸੀਂ ਉਹਨਾਂ ਨੂੰ ਪੁੱਛੋ, ਮੇਰੇ ਸਾਹਮਣੇ ਤਾਂ ਕੀਤੀ ਜਾ ਰਹੀ ਹੈ।
MSP ਦਾ ਮੇਨ ਮੁੱਦਾ ਉਹਨਾਂ ਦਾ, MSP ਤੁਹਾਡੇ ਮੈਨੀਫੈਸਟੋ 'ਚ ਇਸ ਵਾਰ ਵੀ ਨਹੀਂ ਹੈਗੀ। ਕਿਵੇਂ ਕਨਵਿੰਸ ਕਰਵਾਓਗੇ ਕਿਸਾਨਾਂ ਨੂੰ?
ਦੇਖੋ, ਇਹ ਬੈਠ ਕੇ ਹੋਊਗਾ, ਉਹਨਾਂ ਦੀ ਗੱਲ ਚੱਲ ਰਹੀ ਹੈ, ਗੱਲ ਬੰਦ ਨਹੀਂ ਹੋਈ।
ਨਹੀਂ, ਮੈਨੀਫੈਸਟੋ 'ਚ ਤਾਂ ਹੈ ਹੀ ਨਹੀਂ।
ਜਿਹੜੀ ਮੈਨੀਫੈਸਟੋ 'ਚ ਤੁਸੀਂ ਕਿਸਾਨਾਂ ਦਾ ਜਿਹੜਾ ਚੱਲ ਰਿਹਾ ਹੈ, ਕਿਸਾਨਾਂ ਨੂੰ, ਹਾਂਜੀ, ਉਹ ਕੋਈ ਗੱਲ ਨਹੀਂ, ਜਿਹੜੀ MSP ਹੈਗੀ ਹੈ ਉਹ ਹਟ ਤਾਂ ਨਹੀਂ ਰਹੀ, ਉਹ ਇੱਕ ਗਾਰੰਟੀ ਹੀ ਸਮਝ ਲਓ।
ਨਹੀਂ, ਮੈਨੀਫੈਸਟੋ ਦੇਖਿਆ ਉਹਨਾਂ ਨੇ ਕਿ ਵਧਾਇਆ ਜਾਏਗਾ ਬੀਜ ਤੋਂ ਲੈ ਕੇ ਮੰਡੀ ਤੱਕ ਦਾ ਜੀ ਵਧਾਇਆ ਜਾਊਗਾ।
MSP ਹੁਣ ਜਿੱਥੇ ਪੰਜਾਬ 'ਚ ਮਿਲ ਰਹੀ ਹੈ, ਉਹ ਮੇਰੇ ਖਿਆਲ 'ਚ ਉਹਨਾਂ ਨੇ 5 ਹੋਰ ਐਡ ਕੀਤੇ ਸੀ। ਮੈਂ ਇਸ ਗੱਲ 'ਤੇ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੰਦੇ ਕਹਿੰਦੇ ਨੇ ਨਾ ਕਿ ਆ ਕੇ ਅਸੀਂ ਚੁਟਕੀ ਦੇ ਵਿੱਚ 25 ਜਿਹੜੀਆਂ ਹੈਗੀਆਂ ਨੇ ਫਸਲਾਂ, ਉਹਨਾਂ ਦੇ ਅਸੀਂ MSP ਦੇ ਦਾਂਗੇ, 2 ਸਾਲ, 2 ਸਾਲ ਤੋਂ ਉੱਪਰ ਹੋ ਗਏ ਆਪ ਦੀ ਸਰਕਾਰ ਨੂੰ, ਇਹਨਾਂ ਤੋਂ ਪੂਰੀ ਤਰ੍ਹਾਂ ਦਾਲਾਂ ਵੀ ਨਹੀਂ ਚੱਕੀਆਂ ਗਈਆਂ।
ਉਹ ਸੈਂਟਰ ਸਰਕਾਰ ਨੇ ਚੱਕੀਆਂ। ਸੋ ਇਹ ਜਿਹੜੀ ਗੱਲ ਹੈ, ਇਹ ਗਾਰੰਟੀ ਦੀ ਤਾਂ ਗੱਲ ਹੁੰਦੀ ਹੈ ਜੇ ਤੁਸੀਂ ਗੱਲ ਪੂਰੀ ਨਾ ਕਰੋ। ਇੱਥੇ MSP ਮਿਲ ਰਹੀ ਹੈ ਔਰ ਕਿਸਾਨਾਂ ਨੂੰ ਕਿਹਾ ਗਿਆ ਔਰ ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ ਕਿ ਜੋ ਤੁਸੀਂ ਹੋਰ ਮੰਗ ਰਹੇ ਹੋ ਪੰਜ ਦੇ ਇਲਾਵਾ, ਤੁਸੀਂ ਦੱਸੋ ਵੀ ਕਿਹੜੀਆਂ ਹੈਗੀਆਂ ਨੇ, ਤੁਸੀਂ ਕੀ ਉਗਾਉਣਾ ਚਾਹੁੰਦੇ ਹੋ, ਉਸ ਦੇ ਉੱਤੇ ਫਿਰ ਵਿਚਾਰ ਵਟਾਂਦਰਾ ਹੋਊਗਾ। ਔਰ ਮੇਰਾ ਪੂਰਾ ਯਕੀਨ ਹੈ ਕਿ ਗਵਰਨਮੈਂਟ ਇਹਨਾਂ ਨੂੰ ਜ਼ਰੂਰ ਦਊਗੀ MSP। ਜਦ ਪੰਜ ਤੇ ਕਹਿ ਦਿੱਤਾ ਤਾਂ ਜੇ ਕੋਈ ਹੋਰ ਇਹਨਾਂ ਨੇ ਉਗਾਉਣੀ ਹੈ, ਜੋ ਇਹਨਾਂ ਨੇ ਫਸਲ ਬੀਜਣੀ ਹੈ, ਉਹ ਦੱਸਣ ਔਰ ਅਸੀਂ ਇਹਨਾਂ ਦੇ ਨਾਲ ਜਾਵਾਂਗੇ।
ਮਹਾਰਾਣੀ ਸਾਹਿਬ, ਤੁਹਾਡੇ ਮੈਨੀਫੈਸਟੋ ਵਿੱਚ ਕੋਈ ਵੀ ਵਰਗ ਨਹੀਂ ਛੱਡਿਆ ਜਿਹਨੂੰ ਗਰੰਟੀ ਨਾ ਹੋਵੇ। ਇੱਕ ਯਤੀਮ ਮਹਿਕਮਾ ਜਿਹਨੂੰ ਜਿਹੜਾ ਮਰਜ਼ੀ ਜਦੋਂ ਮਰਜ਼ੀ ਮਾਰ ਸਕਦਾ, ਕਤਲ ਕਰ ਸਕਦਾ, ਲੁੱਟ ਖੋਹ ਸਕਦਾ। ਮੀਡੀਆ ਲਈ ਕੀ ਕੀਤਾ? ਕੀ ਤੁਹਾਡੀ ਕੀ ਗਰੰਟੀ ਰੱਖੀ ਹੈ ਕੋਈ ਉਹਨਾਂ ਦੀ ਸਿਕਿਉਰਿਟੀ ਦੇ ਲਈ? ਮਤਲਬ ਕੀ ਗਰੰਟੀ ਹੈ ਬੀਜੇਪੀ ਦੇ?
ਦੇਖੋ, ਨਹੀਂ
ਮੀਡੀਆ ਨੂੰ ਪਹਿਲਾਂ ਹੀ ਆਯੁਸ਼ਮਾਨ ਮਿਲਿਆ ਹੋਇਆ ਜੀ।
ਹਾਂਜੀ
ਨਹੀਂ ਨਹੀਂ, ਇਹ ਤੁਹਾਡੀ ਸੁਰੱਖਿਆ ਦੀ ਗਾਰੰਟੀ ਹੈ ਨਾ।
ਜੀ।
ਉਹ ਅੱਛਾ ਲਾਅ ਐਂਡ ਆਰਡਰ ਜਿਹੜਾ ਚੱਲ ਰਿਹਾ, ਜਿਹੜੀ ਜਿਹੜੀ ਸਟੇਟ ਦੇ ਵਿੱਚ ਹੈ, ਸੌਰੀ, ਇੱਥੇ ਪੰਜਾਬ 'ਚ ਤਾਂ ਹੈ ਨਹੀਂ ਇਸ ਟਾਈਮ, ਪਰ ਉਹਦੇ ਨਾਲ ਹੀ ਤੁਹਾਡੀ ਗਾਰੰਟੀ ਅੱਗੇ ਆ ਜਾਂਦੀ ਹੈ।
ਮੈਮ, ਤੁਸੀਂ ਜਿਵੇਂ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ, ਤੁਸੀਂ ਕਾਫੀ ਸਾਰੀਆਂ ਚੀਜ਼ਾਂ ਕਹੀਆਂ ਸੀ।
ਛੱਤੀਸਗੜ੍ਹ ਦੇ ਵਿੱਚ ਮੀਡੀਆ ਸਿਕਿਉਰਿਟੀ ਐਕਟ ਲਾਗੂ ਹੋ ਚੁੱਕਿਆ।
ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, ਉਸ ਦੌਰਾਨ ਕਾਂਗਰਸ ਦਾ ਇੱਕ ਸਟੈਂਡ ਸੀਗਾ, ਕੈਪਟਨ ਅਮਰਿੰਦਰ ਸਿੰਘ ਦਾ ਇੱਕ ਸਟੈਂਡ ਸੀਗਾ, ਕਿ ਹੁਣ ਜਦੋਂ ਤੁਸੀਂ ਸੰਸਦ ਦੇ ਵਿੱਚ ਜਾਂਦੇ ਹੋ ਜਾਂ ਬੀਜੇਪੀ ਦਾ ਹਿੱਸਾ ਬਣ ਚੁੱਕੇ ਹੋ ਤੁਸੀਂ, ਜੇ ਸੰਸਦ ਦੇ ਵਿੱਚ ਵੀ ਬਣਦੇ ਹੋ ਤੇ ਕੀ ਤੁਸੀਂ ਇਹ ਮੁੱਦਾ ਚੱਕੋਗੇ ਕਿ ਜਿਹੜੀਆਂ MSP ਦੀ ਗਰੰਟੀਆਂ ਦਾ ਕਾਨੂੰਨ ਬਣਾਉਣਾ ਚਾਹੀਦਾ, ਉਹ ਬਣਨਾ ਚਾਹੀਦਾ? ਤੁਸੀਂ ਸਟੈਂਡ ਹੋਗੇ?
ਦੇਖੋ, ਸਾਨੂੰ ਪੰਜਾਬ ਦੇ ਵਿੱਚ MSP ਚਾਹੀਦੀ ਹੈ। ਕਿਸਾਨਾਂ ਨੇ ਜੋ ਗਾਰੰਟੀਆਂ ਮੰਗੀਆਂ ਨੇ, ਜੈਸੇ ਵੀ ਮੰਗੀ ਹੈ, ਉਹ ਟੇਬਲ ਦੇ ਉੱਤੇ ਬੈਠ ਕੇ ਹੋਊਗਾ, ਜਿਹੜੀ ਮੌਜੂਦਾ ਸਰਕਾਰ ਹੋਊਗੀ। ਔਰ ਜਿੱਥੇ ਤੱਕ ਸਾਡੇ ਕਿਸਾਨਾਂ ਦਾ ਮਸਲਾ ਹੈ, ਮੈਂ ਪਹਿਲੇ ਵੀ ਕਿਸਾਨਾਂ ਦਾ ਔਰ ਕਿਸਾਨ ਮਜ਼ਦੂਰ ਦਾ ਮਸਲਾ ਚੱਕਿਆ ਇਨ ਪਾਰਲੀਮੈਂਟ, ਔਰ ਅੱਗੇ ਨੂੰ ਜੇ ਮੌਕਾ ਮਿਲਿਆ ਤਾਂ ਜ਼ਰੂਰ ਮੈਂ ਕਰੂੰਗੀ।
ਹਾਂਜੀ ਸਾਹਿਬ, ਜੇ ਕੈਪਟਨ ਸਾਹਿਬ ਦੀ ਗੱਲ ਕਰੀਏ, ਕੈਪਟਨ ਸਾਹਿਬ ਤੁਹਾਡੀ ਕੰਪੇਨ ਚਾਹਣਗੇ ਕਿ ਪੂਰੇ ਪੰਜਾਬ ਦੀ ਕੰਪੇਨ ਦੇ ਵਿੱਚ ਸ਼ਿਰਕਤ ਕਰਨਗੇ?
ਮੇਰੀ ਕੈਂਪੇਨ 'ਚ ਤਾਂ ਆਉਣਗੇ ਜ਼ਰੂਰ, ਔਰ ਜਿੱਥੇ ਉਹਨਾਂ ਨੂੰ ਪਾਰਟੀ ਭੇਜੂਗੀ, ਉਹ ਜ਼ਰੂਰ ਜਾਣਗੇ।
ਪੰਜਾਬ ਨੂੰ ਲੈ ਕੇ।
ਮਹਾਰਾਣੀ ਸਾਹਿਬ, ਇੱਕ ਸਵਾਲ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਹ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਜੇਲ੍ਹ ਦੇ ਵਿੱਚ। ਉਹ ਕਹਿੰਦੇ ਅੱਤਵਾਦੀਆਂ ਨਾਲ ਸਲੂਕ ਕੀਤਾ ਜਾ ਰਿਹਾ ਹੈ। ਕਹਿੰਦੇ ਉਹ ਸ਼ੀਸ਼ਾ ਲਗਾ ਕੇ ਨਾ ਮੁਲਾਕਾਤ ਕੀਤੀ ਹੈ ਉਹਦੀ ਫੋਨ ਦੇ ਜ਼ਰੀਏ। ਕਹਿੰਦੇ ਬੀਜੇਪੀ ਜਿਹੜੀ ਅੱਤਵਾਦੀਆਂ ਨਾਲ ਸਲੂਕ ਕਰਦੀ ਹੈ।
ਇਹ ਕੋਈ ਅੱਤਵਾਦੀਆਂ ਵਾਲਾ ਸਲੂਕ ਨਹੀਂ ਹੈ। ਜੋ ਕਾਇਦਾ ਕਾਨੂੰਨ ਹੈ ਸਾਰਿਆਂ ਲਈ, ਉਹ ਜਿਹੜਾ ਵੀ ਅੰਦਰ ਹੁੰਦਾ ਉਹਦੇ ਲਈ ਉਹੀ ਕਾਨੂੰਨ ਹੁੰਦਾ।
ਮੈਮ, ਕਾਂਗਰਸ ਨੇ ਆਪਣੀ ਲਿਸਟ ਜਾਰੀ ਕੀਤੀ ਹੈ, 6 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਕਿਸ ਤਰੀਕੇ ਨਾਲ ਵੇਖਦੇ ਹੋ ਤੁਹਾਡੇ ਖਿਲਾਫ ਰਘਬੀਰ ਗਾਂਧੀ ਨੂੰ ਜਿਹੜਾ ਉਹ ਟਿਕਟ ਦਿੱਤੀ ਹੈ?
ਪਹਿਲੇ ਵੀ ਅਸੀਂ ਇੱਕ ਦੂਜੇ ਦੇ ਸਾਹਮਣੇ ਆਏ ਹਾਂ, ਲੋਕਾਂ ਨੇ ਫਤਵਾ ਦਿੱਤਾ, ਇੱਕ ਵਾਰੀ ਉਹਨਾਂ ਲਈ, ਇੱਕ ਵਾਰੀ ਮੇਰੇ ਲਈ। ਹੁਣ ਅਸੀਂ ਫੇਰ ਜਾਵਾਂਗੇ ਔਰ ਜੋ ਫਤਵਾ ਹੋਊਗਾ ਅਸੀਂ ਮੰਨਾਂਗੇ।
ਮੈਡਮ, ਸ਼ਿਵ ਸੈਨਾ ਦਾ ਮੈਮ ਅਲਾਇੰਸ ਹੈ ਵਿਦ ਬੀਜੇਪੀ ਮਹਾਰਾਸ਼ਟਰ ਦੇ ਵਿੱਚ ਜੀ, ਔਰ ਉਹਨਾਂ ਸ਼ਿੰਦੇ ਗਰੁੱਪ ਦਾ। ਮੈਮ, ਕੱਲ੍ਹ ਉਹਨਾਂ ਨੇ 9 ਬੰਦਿਆਂ ਦੀ ਲਿਸਟ ਰਿਲੀਜ਼ ਕੀਤੀ, ਉਹ ਕਹਿੰਦੇ ਅਸੀਂ ਇੰਡੀਪੈਂਡੈਂਟ ਸੈਪਰੇਟਲੀ ਲੜਾਂਗੇ ਅਗੇਂਸਟ ਬੀਜੇਪੀ ਕੈਂਡੀਡੇਟ ਜੀ।
ਦੇਖੋ, ਉਹਨਾਂ ਦੇ ਪਾਰਟੀ ਦਾ ਫੈਸਲਾ ਹੈ ਔਰ ਇਹ ਹਾਈ ਲੈਵਲ ਦੇ ਫੈਸਲੇ ਨੇ, ਇਹਦੇ ਵਿੱਚ ਮੇਰਾ ਕੁਝ ਲੇਖਾ ਦੇਖਾ ਹੈ ਨਹੀਂ।
ਮੈਮ, ਉਹ ਪਾਰਟੀ ਵਾਲੇ
ਇਹ ਮੈਂ ਤੁਹਾਡਾ ਆਨਸਰ ਨਹੀਂ ਕਰ ਸਕਦੀ।
ਮੈਮ, ਉਹ ਪਟਿਆਲੇ ਦੇ ਨੇ ਜੀ ਐਕਚੁਅਲੀ, ਹਰੀ ਸਿੰਗਲਾ ਜੀ ਨੇ।
ਹਾਂਜੀ, ਠੀਕ ਹੈ, ਉਹਨਾਂ ਦਾ ਹੱਕ ਹੈਗਾ ਬਈ, ਠੀਕ ਹੈ।
ਠੀਕ ਹੈ ਜੀ। ਗਰੇਵਾਲ ਸਾਹਿਬ, ਕੱਲ੍ਹ ਤੁਸੀਂ
ਕਿੱਥੋਂ ਤੱਕ ਕਾਮਯਾਬ ਰਹਿਣਗੇ?
ਕਿਸਾਨਾਂ ਨਾਲ ਸਾਡਾ ਕੋਈ ਝਗੜਾ ਨਹੀਂ, ਉਹ ਸਾਡੇ ਨਾਲ ਸਾਰਾ ਕੁਝ ਠੀਕ ਆ। ਕਿਤੇ ਥੋੜ੍ਹੀ ਬਹੁਤ ਗੱਲ ਹੁੰਦੀ ਹੈ, ਠੀਕ ਆ, ਉਹਨਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਹੱਲ ਕਰਨ ਦੀ ਸਰਕਾਰ ਬਣ ਜੇ। ਇਸ ਵੇਲੇ ਕੁਛ ਵੀ ਨਹੀਂ ਕਰ ਸਕਦੇ, ਇਸ ਟਾਈਮ ਤਾਂ ਇਲੈਕਸ਼ਨ ਕਮਿਸ਼ਨ ਕਰ ਸਕਦਾ ਅਤੇ ਉਸ ਤੋਂ ਬਾਅਦ ਵਿਚਾਰ ਕਰਕੇ ਸਾਰੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਐਡਰੈਸ ਕੀਤੀਆਂ ਜਾਣਗੀਆਂ।
ਗਰੇਵਾਲ ਸਾਹਿਬ, ਤੁਸੀਂ ਉਹ ਵੀ ਦੌਰ ਵੇਖਿਆ ਕਿ ਜਦੋਂ ਬੀਜੇਪੀ ਦੇ ਲੀਡਰਾਂ ਦੇ ਉੱਪਰ ਹਮਲਾ ਹੋਇਆ ਸੀਗਾ, ਹੁਣ ਅੱਜ ਦੀ ਸਥਿਤੀ ਕੀ ਹੈਗੀ ਹੈ 2022 ਤੋਂ?
ਕੋਈ ਹਮਲਾ ਨਹੀਂ ਹੋ ਰਿਹਾ, ਸਾਡੇ ਆਪਣੇ ਨੇ ਉਹ, ਕੋਈ ਐਸੀ ਗੱਲ ਨਹੀਂ ਹੈ।
ਪੰਜਾਬ 'ਚ ਕਿੰਨੀਆਂ ਸੀਟਾਂ ਜਿੱਤਣ ਦੀ ਤੁਸੀਂ ਉਮੀਦ ਰੱਖਦੇ ਹੋ?
ਅਸੀਂ ਤਾਂ ਸਾਰੀਆਂ ਹੀ ਜਿੱਤਣ ਲਈ ਲੜ ਰਹੇ ਹਾਂ, ਹਾਰਨ ਲਈ ਕੌਣ ਲੜਦਾ?
ਗਰੇਵਾਲ ਸਾਹਿਬ, ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਆਈ ਸੀ, ਉਹਨਾਂ ਨੇ ਪਹਿਲੇ ਕਿਹਾ ਸੀ ਕਿ ਅਸੀਂ ਜਿਹੜਾ ਹੈਗਾ ਵੀਆਈਪੀ ਕਲਚਰ ਖਤਮ ਕਰਾਂਗੇ। ਕੀ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਇਸ ਤਰ੍ਹਾਂ ਦਾ ਕੁਛ ਹੈਗਾ ਕਿ ਵੀਆਈਪੀ ਕਲਚਰ ਦੇ ਉੱਪਰ ਕੁਛ ਕੰਮ ਕੀਤਾ ਜਾਵੇ?
ਅਰੇ ਮੋਦੀ ਜੀ ਨੇ ਤਾਂ ਪਹਿਲਾਂ ਹੀ ਕੀਤਾ, ਜਿਹੜੀ ਰੈੱਡ ਲਾਈਟ ਲੱਗਦੀ ਸੀ, ਬਾਕੀ ਸਾਰੀਆਂ ਚੀਜ਼ਾਂ ਸੀ ਉਹਨਾਂ ਨੇ ਕੀਤੀਆਂ ਨੇ, ਉਹ ਤਾਂ ਬਹੁਤ ਸਿੰਪਲ ਰਹਿੰਦੇ ਆ। ਅਤੇ ਮੈਂ ਸਮਝਦਾ ਕਿ ਜਿਹੜੀ ਵਿਵਸਥਾ ਚਲਾਉਣ ਦੇ ਲਈ ਚਾਹੀਦਾ ਹੁੰਦਾ, ਜ਼ਰੂਰਤਾਂ ਹੁੰਦੀਆਂ ਨੇ, ਉਹੀ ਰੱਖੀਆਂ ਹੋਈਆਂ ਨੇ ਉਹਨਾਂ ਨੇ। ਉਸ ਤੋਂ ਜ਼ਿਆਦਾ
ਬੇਨਤੀ ਹੈ, ਇੱਕ ਅੱਧਾ ਕੁਐਸਚਨ ਕਰ ਲਓ, ਫਿਰ 5 ਵਜੇ ਜਾਣਾ ਪ੍ਰੋਗਰਾਮ।
ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਮ ਲੋਕਾਂ ਨੂੰ ਮਿਲਾਂਗੇ, ਪਰ ਹੁਣ ਲੋਕਾਂ ਨੂੰ ਮਿਲਦੇ ਵੀ ਨਹੀਂ ਹੈਗੇ।
ਕੌਣ, ਕਿਹਨੇ ਕਿਹਾ ਸੀ?
ਆਮ ਆਦਮੀ ਪਾਰਟੀ ਵਾਲੇ ਕਹਿੰਦੇ।
ਆਮ ਆਦਮੀ।
ਆਮ ਆਦਮੀ ਕਿੱਥੇ ਮਿਲਦੀ ਆ, ਤੁਹਾਨੂੰ ਪਤਾ ਤਾਂ ਹੈਗਾ। ਉਹ ਆਮ ਆਦਮੀ ਨਹੀਂ ਹੈ, ਉਹਨਾਂ ਨੇ ਆਪਦੇ ਵਲੰਟੀਅਰਾਂ ਨੂੰ ਧੋਖਾ ਦਿੱਤਾ। ਉਹਨਾਂ ਦੇ 7 ਰਾਜ ਸਭਾ MP ਨੇ, ਇੱਕ ਲੋਕ ਸਭਾ ਸੀ, ਉਹ ਸਾਡੇ 'ਚ ਆ ਗਿਆ, ਉਹਨਾਂ ਦੀ ਪ੍ਰੈਜ਼ੈਂਸ ਨਹੀਂ ਹੈ। ਸੱਤਾਂ 'ਚੋਂ 5 ਜਿਹੜੇ ਆ ਕੇਜਰੀਵਾਲ ਦੇ ਨਾਲ ਨਹੀਂ ਖੜ੍ਹੇ, ਕਿਉਂਕਿ
ਆਓ ਬਲਵੰਤ ਜੀ, ਆਓ ਆਓ ਬਲਵੰਤ।
ਮਹਾਰਾਣੀ ਸਾਹਿਬ, ਇੱਕ ਇਨਸੀਡੈਂਟ ਹੋਇਆ ਜਿਹਦੇ ਵਿੱਚ।